ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi। ਦੋਸਤੋ, ਭ੍ਰਸ਼ਟਾਚਾਰ ਔਰ ਭ੍ਰਸ਼ਟਾਚਾਰ ਦਾ ਬੋਲਬਾਲਾ ਔਰ ਭ੍ਰਸ਼ਟਾਚਾਰ ਦੇ ਇੱਕ ਮਹਿਕਮੇ ਦੇ ਦੂਸਰੇ ਮਹਿਕਮੇ ਦੇ ਨਾਲ ਕਿਸ ਤਰ੍ਹਾਂ ਅੰਦਰੋਂ ਅੰਦਰੀ ਤਾਰ ਜੁੜੇ ਹੋਏ ਆ, ਮੈਂ ਤੁਹਾਨੂੰ ਸਿੱਧੇ ਤੌਰ ਤੇ ਮਿਲਾਉਣ ਜਾ ਰਿਹਾ ਇੱਕ ਭਾਈ ਸਾਹਿਬ ਦੇ ਨਾਲ, ਜਿਨ੍ਹਾਂ ਦੇ ਕੋਲ ਕੁਝ ਪ੍ਰੋਬਲਮਸ ਨੇ ਉਹਨਾਂ ਦੀਆਂ ਸਰਕਾਰੀ ਡਿਪਾਰਟਮੈਂਟ ਤੋਂ, ਔਰ ਮੈਂ ਸਿੱਧੇ ਤੌਰ ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਕੀ ਸ਼ੁਭ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਆਪ ਜੀ ਦਾ ਇੱਥੇ ਆਉਣ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਮੇਰਾ ਨਾਮ ਸਨੀ ਗਿੱਲ ਗੁਰਦਾਸਪੁਰੀਆ। ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੇ ਡਿਪਾਰਟਮੈਂਟ ਇੱਥੇ ਦੋ ਹਜ਼ਾਰ ਪੰਦਰਾਂ ਤੋਂ ਕੰਟਰੈਕਟ ਬੇਸ ਤੇ ਹੁਣ ਟਿਲ ਡੇਟ ਮੈਂ ਜੌਬ ਕਰ ਰਿਹਾ।
ਅੱਛਾ, ਅੱਜ ਤੱਕ ਤੁਹਾਡੀ ਤੁਸੀਂ ਜੌਬ ਤੇ ਹੋ?
ਹਾਂਜੀ, ਅੱਜ ਤੱਕ ਮੈਂ ਜੀ ਜੌਬ 'ਤੇ ਹਾਂ।
ਠੀਕ ਹੈ, ਪੰਦਰਾਂ ਤੋਂ?
ਹਾਂਜੀ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਮੈਂ ਟਿਲ ਡੇਟ ਤੱਕ ਜੌਬ ਤੇ ਹਾਂ ਜੀ।
ਕੀ ਹੋਇਆ ਐਸਾ, ਸਾਡੇ ਦਰਸ਼ਕਾਂ ਨੂੰ ਸਿੱਧੇ ਤੌਰ ਤੇ ਦੱਸੋ ਕਿ ਤੁ- ਤੁਸੀਂ ਅੱਜ ਬੜਾ ਪਰੇਸ਼ਾਨ ਹੋ ਔਰ ਸਾਨੂੰ ਤੁਸੀਂ ਬੁਲਾਇਆ, ਅਜਿਹਾ ਕੀ ਹੋ ਗਿਆ?
ਸਰ, ਮੈਨੂੰ ਮੈਂ ਕੀ ਕਹਿ ਸਕਦਾ ਤੁਹਾਨੂੰ, ਕਿਸ ਤਰ੍ਹਾਂ ਬੁਲਾ ਬੋਲ ਨਹੀਂ ਸਕਦਾ ਕਿ ਇੰਨਾ ਮੈਂ ਡਿਪਰੈਸ਼ਨ 'ਚ, ਮੈਂ ਤੇ ਮੇਰੇ ਮੰਮੀ, ਤੇ ਇੰਨਾ ਸਾਨੂੰ ਟੌਰਚਰ ਕੀਤਾ ਜਾ ਰਿਹਾ ਕਿ ਇੱਥੇ ਸੱਚ ਦੀ ਆਵਾਜ਼ ਨੂੰ ਜਿਹੜਾ ਵਾ ਉਹ ਦਬਾਇਆ ਜਾ ਰਿਹਾ ਆ। ਮਾਨ ਸਾਹਿਬ ਦੀ ਸਰਕਾਰ ਆਈ, ਮਾਨ ਸਾਹਿਬ ਕਹਿੰਦੇ ਕਿ ਆਪਾਂ ਜਿਹੜੇ ਸੱਚੇ ਸੁੱਚੀ ਪਾਰਟੀ ਹੈ ਤੇ ਸੱਚੇ ਬੰਦਿਆਂ ਦੇ ਸਾਥ ਦਿੰਦੇ ਆ, ਪਰ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਹੀ ਜਿਹੜਾ ਆਮ ਲੋਕਾਂ ਦੇ ਨਾਲ ਦਿਨ ਦਿਹਾੜੇ ਧੱਕਾ ਹੋ ਰਿਹਾ।
ਕੀ ਧੱਕਾ ਹੋ ਰਿਹਾ ਔਰ ਕਿਹਦੇ ਵੱਲੋਂ ਹੋ ਰਿਹਾ, ਸਾਨੂੰ ਉਹ ਦੱਸੋ।
ਜੀ, ਮੈਂ ਡਿਪਾਰਟਮੈਂਟ ਆਫ ਮਾਈਕਰੋਬਾਇਓਲੋਜੀ ਵਿੱਚ ਕੰਟਰੈਕਟ ਬੇਸ ਤੇ as senior lab field helper ਦਾ ਕੰਮ ਕਰਦਾ। ਮੇਰੇ ਡਿਪਾਰਟਮੈਂਟ ਦੇ ਵਿੱਚ, ਮਾਈਕਰੋਬਾਇਓਲੋਜੀ ਡਿਪਾਰਟਮੈਂਟ ਦੇ ਵਿੱਚ ਸੀਨੀਅਰ ਅਸਿਸਟੈਂਟ ਦੇ ਨਾਂ ਦਾ ਇੱਕ ਗੁਰਪ੍ਰੀਤ ਦਾ ਬੰਦਾ ਆ ਤੇ ਨਾਲ ਉਹਦੇ ਨਾਲ ਸਟਾਫ ਆ ਇੱਕ ਸੁਨੀਤਾ ਤੇ ਡਾਕਟਰ ਪ੍ਰਿਆ ਖਟਿਆਲ, ਜਿਨ੍ਹਾਂ ਨੇ ਮਿਲ ਕੇ ਮੇਰੇ ਦੇ ਉੱਤੇ ਇੱਕ ਸਾਜ਼ਿਸ਼ ਰਚੀ ਗਈ। ਜਿਹੜਾ ਗੁਰਪ੍ਰੀਤ ਆ, ਉਹ ਜਿਹੜਾ ਬੱਚਿਆਂ ਦੀ ਰਿਸਰਚ ਵਾਸਤੇ ਸਰਕਾਰੀ ਕੈਮੀਕਲ ਆਉਂਦੇ ਨੇ, ਉਹ ਜਿਹੜਾ ਕੈਮੀਕਲ ਆ ਉਹ ਆਪਣੇ ਰਿਸ਼ਤੇਦਾਰਾਂ ਨੂੰ, ਆਂਢ ਗੁਆਂਢ ਨੂੰ, ਯਾਰਾਂ ਦੋਸਤਾਂ ਨੂੰ ਉਹ ਸਰਕਾਰੀ ਕੈਮੀਕਲ ਬਾਹਰ ਸੇਲ ਕਰਦਾ ਆ। ਜੇ ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਬੰਦਾ ਮੈਨੂੰ ਜਾਨੋਂ ਮਾਰਨ ਦੀ ਧਮਕੀ ਦੇ ਰਿਹਾ ਆ। ਤੇ ਜਿਹੜਾ ਗੁਰਪ ਜੇ ਸਰਕ- ਜਿਹੜੇ ਸਰਕਾਰੀ ਖਾਤਿਆਂ ਦੇ ਵਿੱਚ ਜਿਹੜੇ ਆਪਣੇ ਬਿੱਲ ਪਾਸ ਹੁੰਦੇ ਨੇ ਆਪਣੇ ਉਹਦੇ ਬਜਟ ਦੇ ਤੇ ਕੈਮੀਕਲ ਦੇ, ਉਹ ਗੁਰਪ੍ਰੀਤ ਸਰਕਾਰੀ ਟੀਚਰਾਂ ਦੇ ਨਕਲੀ ਸਾਈਨ ਕਰਕੇ ਉਹ ਬਿੱਲ ਪਾਸ ਕਰਾਉਂਦਾ ਆ ਤੇ ਯੂਨੀਵਰਸਿਟੀ ਨੂੰ ਤੇ ਪੰਜਾਬ ਸਰਕਾਰ ਨੂੰ ਉਹ ਢਾਹ ਲਾ ਰਿਹਾ ਆ।
ਹੂੰ
ਇੱਕ ਜਿਹੜੀ ਯੂਨੀਵਰਸਿਟੀ ਆ ਪੰਜਾਬ ਦੀ ਟੋਪਰ ਆ ਤੇ ਏਸ਼ੀਆ ਦੀ ਪਹਿਲੇ ਨੰਬਰ ਦੀ ਯੂਨੀਵਰਸਿਟੀ ਆ, ਜਿਹਨੂੰ ਉਹ ਬਦਨਾਮ ਕਰ ਰਿਹਾ ਆ।
ਅੱਛਾ,
ਤੇ ਮੈਂ ਚਾਹੁੰਦਾ ਕਿ ਇਸ ਬੰਦੇ ਤੇ ਤੇ ਇਹਦੀ ਜਿਹੜੀ ਨਾਲ ਇਹਦੇ ਸਾਥੀ ਆ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦੋ ਹਜ਼ਾਰ ਤੇਈ ਦੇ ਵਿੱਚ ਆਪਣੇ ਬਾਰ੍ਹਵੇਂ ਮਹੀਨੇ ਇਹਨੇ ਮੈਨੂੰ ਬਾਰਾਂ ਬਾਰਾਂ ਤਰੀਕ ਨੂੰ ਸਾਢੇ ਤਿੰਨ ਵਜੇ ਮੈਨੂੰ ਕਹਿੰਦਾ, ਦੋ ਹਜ਼ਾਰ, ਸੌਰੀ, ਮੈਂ ਤੇਈ ਕਹਿਤਾ, ਪਿਛਲੇ ਆਪਣੇ ਮਹੀਨੇ ਮਿਸਅੰਡਰਸਟੈਂਡਿੰਗ, ਇਹਨੇ ਮੈਨੂੰ ਬਾਰਾਂ ਤਰੀਕ ਨੂੰ ਕਹਿੰਦਾ ਸਾਢੇ ਤਿੰਨ ਵਜੇ, ਸੰਨੀ, ਇੱਕ ਕੈਮੀਕਲਸ ਦਾ ਡੱਬਾ ਆ ਤੂੰ ਆ ਦੋ ਹਜ਼ਾਰ ਚੌਵੀ ਚ,
ਦੋ ਹਜ਼ਾਰ ਚੌਵੀ ਦੀ ਗੱਲ ਹੈ ਇਹ, ਪਿਛਲੇ ਮਹੀਨੇ ਬਾਰਾਂ ਬਾਰਾਂ ਮਾਰਚ ਹੋ ਗਈ, ਕਿਉਂਕਿ ਅਪ੍ਰੈਲ ਤਾਂ ਅੱਜ ਚੱਲਦੀ ਪਈ ਹੈ।
ਹਾਂ ਹਾਂ ਬਾਰਚ ਮਾਰਚ ਚ ਹੋਊਗੀ, ਹਾਂਜੀ, ਅਪ੍ਰੈਲ ਚੱਲਦੀ ਆ, ਹਾਂ, ਬਾਰਾਂ ਮਾਰਚ ਨੂੰ ਮੈਨੂੰ ਕਹਿੰਦਾ ਕਿ ਆ ਕੈਮੀਕਲਸ ਦਾ ਜਿਹੜਾ ਡੱਬਾ ਆ, ਉਹ ਤੂੰ ਤਿੰਨ ਨੰਬਰ ਗੇਟ ਤੋਂ ਬਾਹਰ ਲੈ ਕੇ ਜਾਣਾ ਵਾ, ਤੂੰ ਕੰਟੈਕਟ ਡੀਪੀਐਲ ਯੂਨੀਅਨ ਦਾ ਪ੍ਰਧਾਨ ਆ, ਤੈਨੂੰ ਕਿਸੇ ਵੀ ਗੇਟ ਤੇ ਰੋਕਿਆ ਨਹੀਂ ਜਾਣਾ, ਤੇਰੀ ਜਾਂਚ ਨਹੀਂ ਹੋਣੀ, ਤੂੰ ਕੀ ਕਰਨਾ, ਇਹ ਜਿਹੜਾ ਕੈਮੀਕਲਸ ਦਾ ਡੱਬਾ ਵਾ ਤਿੰਨ ਨੰਬਰ ਗੇਟ ਤੋਂ ਬਾਹਰ ਲੈ ਜਾ।
ਹੂੰ
ਕਹਿੰਦਾ ਉੱਥੇ ਮੇਰਾ ਬੰਦਾ ਆਊਗਾ, ਤੈਨੂੰ ਫੜ ਲੂਗਾ। ਤੇ ਜਦੋਂ ਇਹਨੂੰ ਮੈਂ ਨਾ ਕੀਤੀ ਕਿ ਮੈਂ ਕੈਮੀਕਲ ਦਾ ਡੱਬਾ ਕਿਉਂ ਲੈ ਕੇ ਜਾਵਾਂ, ਤੇਰੇ ਕੋਲ ਗੱਡੀ ਆ, ਬੁਲਟ ਆ, ਮੋਟਰਸਾਈਕਲ ਆ, ਐਕਟਿਵਾ ਵਾ, ਇੰਨਾ ਕੁਝ ਕਨਵੈਂਸ ਨੇ ਜਿਹੜੇ ਤੂੰ ਬਣਾਏ ਆ, ਤੂੰ ਉਹ ਤੇ ਲੈ ਕੇ ਜਾ।
ਹੂੰ
ਫਿਰ ਮੈਨੂੰ ਕਹਿਣ ਲੱਗਾ, ਕੋਈ ਗੱਲ ਨਹੀਂ ਕਾਕਾ, ਜੇ ਤੂੰ ਮੈਨੂੰ ਨਾ ਕਰ ਰਿਹਾ ਆ, ਮੈਂ ਤੇਰੀਆਂ ਜਿਹੜੀਆਂ ਛੁੱਟੀਆਂ ਬਣਦੀਆਂ ਨੇ ਉਹ ਕਟਵਾਵਾਂਗਾ, ਜਿਹੜੀ ਸਾਡੀ ਸੈਂਕਸ਼ਨ ਹੁੰਦੀ ਛੇ ਮਹੀਨੇ ਦੀ, ਇਹਨੇ ਉਹ ਵੀ ਮੇਰੀ ਬੰਦ ਕਰਵਾਈ। ਇਕੱਤੀ ਤਰੀਕ ਨੂੰ ਇਹਨੇ ਜਿਹੜੇ ਦੂਜੇ ਬੰਦੇ ਦੀ ਸੈਂਕਸ਼ਨ ਭੇਜਤੀ, ਮੇਰੀ ਲਾਸਟ ਇਕੱਤੀ ਤਰੀਕ ਨੂੰ ਦਿੱਤੀ ਭੇਜੀ ਸੈਂਕਸ਼ਨ, ਉਹ ਵੀ ਇਹਨਾਂ ਨੇ ਟੀਚਰਾਂ ਨੇ ਮੇਰੇ ਤੋਂ ਲਿਖਵਾ ਕੇ ਡਾਕਟਰ ਪ੍ਰਿਆ ਖਟਿਆਲ ਨੇ ਫਿਰ ਭੇਜੀ।
ਕੀ ਲਿਖਵਾਇਆ ਮਿਸਟਰ ਡਾਕਟਰ ਪ੍ਰਿਆ ਖਟਿਆਲ ਨੇ?
ਡਾਕਟਰ ਪ੍ਰਿਆ ਖਟਿਆਲ ਨੇ ਲਿਖਵਾਇਆ ਕਿ ਤੂੰ ਬੱਚਿਆਂ ਦੇ ਨਾਲ ਜਿਹੜਾ ਮਿਸਬਿਹੇਵ ਕਰਦਾ ਵਾ, ਤੂੰ ਟਾਈਮ ਸਿਰ ਲੈਬ 'ਚ ਨਹੀਂ ਆਉਂਦਾ, ਤੂੰ ਉਹਨਾਂ ਨੂੰ ਗਲਤ ਬੋਲਦਾ। ਮੈਂ ਕਹਿੰਦਾ ਕਿ ਮੇਰੇ ਸਾਹਮਣੇ ਬੱਚੇ ਪੇਸ਼ ਕੀਤੇ ਜਾਣ ਜਿਨ੍ਹਾਂ ਨਾਲ ਮੈਂ ਮਿਸਬਿਹੇਵ ਕੀਤਾ, ਜਿਹੜਾ ਮੈਡਮ ਨੇ ਮੇਰੇ ਇਲੀਗੇਸ਼ਨ ਲਾਇਆ ਆ।
ਹੂੰ
ਤੇ ਕਿਉਂਕਿ ਉਹ ਤੋਂ ਸਾਫ਼ ਸਪਸ਼ਟ ਪਤਾ ਲੱਗਦਾ ਆ ਕਿ ਕਿਤੇ ਨਾ ਕਿਤੇ ਮੈਡਮ ਵੀ ਹੋ ਸਕਦਾ ਉਹਦੇ ਨਾਲ ਹੋਏ, ਕਿ ਜਿਹੜੀ ਕਹਿੰਦੇ ਕਿ ਐਪਲੀਕੇਸ਼ਨ ਵਾਪਸ ਲੈ, ਕਿ ਜਿਹੜਾ ਆਪਾਂ ਇਸ ਕਾਰਵਾਈ ਹੋ ਰਹੀ ਆ ਉਹਨੂੰ ਬੰਦ ਰੋਕਿਆ ਜਾਵੇ।
ਹੂੰ
ਤੇ ਮੈਂ ਜਿਹੜੀ ਐਪਲੀਕੇਸ਼ਨ ਆ ਉਹ ਆਪਣੇ ਸਤੇ ਸਤਿਕਾਰਯੋਗ ਵੀਸੀ ਸਾਹਿਬ ਉਹਨਾਂ ਨੂੰ ਵੀ ਦਿੱਤੀ ਹੋਈ ਆ, ਰਜਿਸਟਰ ਸਾਹਿਬ ਉਹਨਾਂ ਨੂੰ ਵੀ ਦਿੱਤੀ ਹੋਈ ਆ, ਵਿਜੀਲੈਂਸ ਡਿਪਾਰਟਮੈਂਟ 'ਚ ਵੀ ਦਿੱਤੀ ਹੋਈ ਆ, ਇਨਕਮ ਟੈਕਸ ਡਿਪਾਰਟਮੈਂਟ 'ਚ ਵੀ ਦਿੱਤੀ ਹੋਈ ਆ।
ਹੂੰ
ਤੇ ਇਹ ਚਾਹੁੰਦੇ ਆ ਕਿ ਉਹ ਜਿਹੜੀ ਕਾਰਵਾਈ ਆ ਉਹ ਰੋਕੀ ਜਾਵੇ।
ਹੂੰ ਹੂੰ
ਤੇ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਦੇ ਅਗਾੜੀ ਕਿ ਬਰੀਕੀ ਦੇ ਨਾਲ ਇਸ ਗੁਰਪ੍ਰੀਤ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਹੜਾ ਸਰਕਾਰ ਨੂੰ ਜਿਹੜਾ ਢਾਲ ਆ ਰਿਹਾ ਆ, ਸਰਕਾਰੀ ਖਜ਼ਾਨੇ 'ਚ ਢਾਲ ਆ ਰਿਹਾ ਆ, ਤੇ ਜਿਹੜੀ ਇਹਦੇ ਨਾਲ ਰਲੇ ਹੋਏ ਆ, ਜਿਹੜੇ ਸੁਨੀਤਾ ਕੁਮਾਰੀ ਜਿਹੜੇ ਬਿੱਲ ਪਾਸ ਕਰਾਉਂਦੀ ਸੀ, ਉਹ 'ਤੇ ਵੀ ਕਾਨੂੰਨੀ ਜਿਹੜੀ ਕਾਰਵਾਈ ਆ ਕੀਤੀ ਜਾਵੇ।
ਤੁਸੀਂ ਕਾਰਵਾਈ ਵਾਸਤੇ ਅਰਜ਼ੀ ਦਿੱਤੀ, ਤੁਹਾਡਾ ਹੱਕ ਹੈ ਦੇਣਾ।
ਹਾਂਜੀ, ਬਿਲਕੁਲ ਜੀ
ਉਸ ਤੋਂ ਬਾਅਦ ਤੁਹਾਡੇ ਤੇ ਕੋਈ ਪ੍ਰੈਸ਼ਰ ਵੀ ਪਾਇਆ ਜਾ ਰਿਹਾ ਹੈ?
ਸਰ, ਬਿਲਕੁਲ ਪ੍ਰੈਸ਼ਰ ਪਾਇਆ ਜਾ ਰਿਹਾ ਜੀ। ਉਹਦਾ ਇੱਕ ਭਰਾ ਆ, ਕਦੀ ਕਹਿੰਦਾ ਮੈਂ ਸੀਆਈਡੀ ਚ ਆ, ਕਦੀ ਕਹਿੰਦਾ ਵਿਜੀਲੈਂਸ ਆ, ਉਹਦਾ ਪਤਾ ਨਹੀਂ ਲੱਗਦਾ। ਉਹ ਸਿਵਲ ਚ ਯੂਨੀਵਰਸਿਟੀ ਜਾਂਦਾ ਆ।
ਕੀ ਨਾਮ ਹੈ ਉਹਦਾ?
ਉਹਦਾ ਨਾਮ ਸੁਖਵਿੰਦਰ ਸਿੰਘ ਏਐਸਆਈ ਆ।
ਉਹਦਾ ਪਤਾ ਨਹੀਂ ਇਸ ਟਾਈਮ ਕਿਸ ਡਿਪਾਰਟਮੈਂਟ 'ਚ ਆ, ਸਾਫ਼ ਸਪਸ਼ਟ ਜੋ ਦੱਸਦਾ ਨਹੀਂ ਆ।
ਹੂੰ
ਮੇਰੀ ਸਰ ਅੰਦਰ ਡੇਅਰੀ ਫਾਰਮ ਰੋਡ ਤੇ ਜੂਸ ਦੀ ਰੇਹੜੀ ਆ ਜੀ, ਉੱਥੇ ਮੇਰੇ ਮੰਮੀ ਤੇ ਮੇਰੀ ਸਿਸਟਰ ਬਹਿੰਦੇ ਨੇ।
ਹੂੰ
ਸੁਖਵਿੰਦਰ ਸਿੰਘ ਪੰਦਰਾਂ ਤਰੀਕ ਨੂੰ ਸਵਾ ਦਸ ਵਜੇ ਆਣ ਕੇ ਮੇਰੀ ਮੰਮੀ ਨੂੰ ਤੇ ਮੇਰੀ ਸਿਸਟਰ ਨੂੰ ਆਣ ਕੇ ਕਹਿੰਦਾ, ਆਪਣੇ ਮੁੰਡੇ ਨੂੰ ਕਹਿ ਕਿ ਜਿਹੜੀ ਤੁਸੀਂ ਮੇਰੇ ਭਰਾ ਖਿਲਾਫ ਜਿਹੜੀ ਐਪਲੀਕੇਸ਼ਨ ਦਿੱਤੀ ਹੋਈ ਆ ਉਹ ਵਾਪਸ ਲੈ, ਜੇ ਤੂੰ ਵਾਪਸ ਨਾ ਲਈ।
ਜਦੋਂ ਇਸ ਸਬੰਧ ਵਿੱਚ ਗੁਰਪ੍ਰੀਤ ਸਿੰਘ ਜੀ ਸੀਨੀਅਰ ਸਹਾਇਕ ਅਤੇ ਡਾਕਟਰ ਪ੍ਰਿਆ ਖਤਿਆਲ ਨਾਲ ਫੋਨ ਤੇ ਗੱਲ ਕੀਤੀ ਗਈ ਤਾਂ ਉਹਨਾਂ ਨੇ ਸਾਫ਼ ਸਬ ਸ਼ਬਦਾਂ ਵਿੱਚ ਕਿਹਾ ਕਿ ਸਾਨੂੰ ਕੋਈ ਚਿੱਠੀ ਨਹੀਂ ਮਿਲੀ, ਸਾਡੀ ਜਿਹੜੀ ਇਨਕੁਆਇਰੀ ਬੈਠੀ ਆ ਉਹਦੇ ਵੱਲੋਂ ਸਾਨੂੰ ਕੋਈ ਲੈਟਰ ਇਸ਼ੂ ਨਹੀਂ ਹੋਇਆ, ਸਾਨੂੰ ਨਹੀਂ ਪਤਾ ਸਾਡੇ ਤੇ ਕੀ ਐਲੀਗੇਸ਼ਨ ਲਗਾਏ ਗਏ ਆ ਸਨੀ ਗਿੱਲ ਵੱਲੋਂ। ਜਦੋਂ ਵੀ ਸਾਨੂੰ ਇਨਵੈਸਟੀਗੇਸ਼ਨ ਟੀਮ ਬੁਲਾਏਗੀ ਤਾਂ ਅਸੀਂ ਉਸ ਨੂੰ ਫੇਸ ਕਰਾਂਗੇ, ਉਹਦੀ ਇਨਕੁਆਇਰੀ ਵਿੱਚ ਸ਼ਾਮਲ ਹੋਵਾਂਗੇ ਔਰ ਪੂਰਾ ਆਪਣੇ ਵੱਲੋਂ ਸਹਿਯੋਗ ਕਰਾਂਗੇ। ਦੋਸਤੋ, ਸਨੀ ਗਿੱਲ ਨੇ ਇਹਨਾਂ ਦੇ ਉੱਤੇ ਜਿਹੜੇ ਐਲੀਗੇਸ਼ਨ ਲਗਾਏ ਆ ਉਹਨਾਂ ਨੂੰ ਉਹਨਾਂ ਨੇ ਸਿਰੇ ਤੋਂ ਨਕਾਰ ਦਿੱਤਾ।